ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਅੱਜ ਦੇ ਨਵੇਂ ਵਲੌਗ 'ਚ ਤੁਹਾਡਾ ਸਵਾਗਤ ਹੈ। ਹੋਰ ਸਾਰੇ ਠੀਕ ਠਾਕ ਹੋ? ਉਮੀਦ ਕਰਦਾ ਸਾਰੇ ਠੀਕ ਠਾਕ ਹੋਵੋਗੇ। ਸੁਬਾਹ ਦੇ ਵੱਜ ਗਏ ਹੈਗੇ 5:30 ਤੇ ਅਸੀਂ ਉੱਠ ਖੜੇ ਸੀ ਤੇ ਸਾਹਿਬ ਵੀ ਅੱਜ ਉੱਠ ਖੜਿਆ ਹੈਗਾ। ਤੇ ਇੱਕ ਪ੍ਰੋਬਲਮ ਹੋ ਗਈ ਵੀ ਸਾਹਿਬ ਦਾ ਦੁੱਧ ਸੀ ਜਿਹੜਾ ਉਹ ਹੋ ਗਿਆ ਖੱਟਾ, ਨਾ ਸ਼ਰਾਰਤੀ, ਖਰਾਬ ਹੋ ਗਿਆ ਹੈਗਾ। ਤੇ ਹੁਣ ਬਾਹਰ ਦੇਖਦੇ ਹੈਗੇ। ਪਹਿਲਾਂ ਇਹ ਉੱਠ ਕੇ ਰਾਤ ਇਹਨੇ ਸਾਰੀ ਰਾਤ ਸੁੱਤਾ ਰਿਹਾ, ਦੁੱਧ ਨਹੀਂ ਪੀਤਾ, ਥੱਕ ਗਿਆ ਕੱਲ੍ਹ ਸਫ਼ਰ 'ਚ। ਫਿਰ ਬਾਅਦ 'ਚ ਅਸੀਂ ਗੁਰਦੁਆਰਿਆਂ ਚਲੇ ਗਏ, ਉੱਥੇ ਥੋੜ੍ਹਾ ਜਿਹਾ ਇਹ ਜ਼ਿਆਦਾ ਘਬਰਾ ਜਿਹਾ ਜਾਂਦਾ ਹੈਗਾ ਸੰਗਤ 'ਚ ਜਾ ਕੇ, ਬੱਚੇ ਨੂੰ ਹੋ ਹੀ ਜਾਂਦਾ ਹੈਗਾ। ਤੇ ਫਿਰ ਅਸੀਂ ਰਾਤ ਨੂੰ ਦੁੱਧ ਪਿਆਤਾ ਸੀਗਾ ਤੇ ਉਦੋਂ ਬਾਅਦ ਫਿਰ ਉਹ ਅਸੀਂ ਬੋਤਲ 'ਚ ਪਾ ਲਿਆ ਜਿਹੜੀ ਗਰਮ ਠੰਡੇ ਵਾਲੀ ਹੁੰਦੀ ਹੈ, ਤੇ ਉਹਦੇ 'ਚ ਖਰਾਬ ਹੋ ਗਿਆ। ਹੁਣ ਦੇਖਦੇ ਹਾਂ ਦੁੱਧ ਆਪਾਂ ਨੂੰ ਮਿਲ ਜੂਗਾ ਬਾਹਰੋਂ ਤੇ ਲੈ ਆਉਣੇ, ਨਾਲੇ ਚਾਹ ਚੂਹ ਬਾਹਰੋਂ ਪੀ ਆਵਾਂਗੇ। ਕਿੱਥੇ ਆਇਆ ਤੂੰ ਸਾਹਿਬ? ਕਿੱਥੇ ਆ ਗਿਆ? ਇੱਥੇ ਕਿੱਥੇ?
ਬਾਬਾ ਜੀ ਦੇ ਆਏ।
ਬਾਬਾ ਦੀਪ ਸਿੰਘ ਜੀ ਦੇ ਆਏ। ਇੱਥੇ ਬੈਠਾ ਹੀ ਕਰਦਾ। ਟਰੈਕਟਰ ਵੇਖਣਾ ਹੈ? ਟਰੈਕਟਰ ਦਾ ਪਿੰਡ ਵੀ ਵੇਖੀ ਜਾਂਦਾ ਯਾਰ ਤੂੰ। ਹੈਂ? ਨਹਾ ਕੇ ਬਾਬਾ ਜੀ ਦੇ ਚੱਲੀਏ ਪੁੱਤ ਆਪਾਂ ਮੱਥਾ ਟੇਕਣ। ਹੈਂ? ਦੱਸ। ਸ਼ਰਾਬ ਉਹ ਟਰੈਕਟਰ ਆਉਣ ਵਾਲਾ ਹੈ, ਟਰੈਕਟਰ ਵੇਖਾਂਗੇ ਆਪਾਂ, ਟਰੈਕਟਰ ਉਹ ਬੱਸ ਜਾਂਦੇ। ਵਾਹਿਗੁਰੂ ਬੋਲੀਏ ਤੇ ਮੱਥਾ ਟੇਕੀਏ। ਲਓ ਜੀ, ਹੋ ਗਏ ਆਪਾਂ ਤਿਆਰ, ਹੁਣ ਚੱਲਦੇ ਹਾਂ ਦਰਬਾਰ ਸਾਹਿਬ ਮੱਥਾ ਟੇਕਣ। ਪਹਿਲਾਂ ਲਵਾਂਗੇ ਜੋਤ ਵਾਸਤੇ ਘਿਓ, ਫੇਰ ਚੱਲਦੇ ਹੈਗੇ ਆ। ਉਹ ਜ਼ਰੂਰੀ ਹੈ ਜੋਤ 'ਚ। ਸੰਗਤ ਵੀ ਬਹੁਤ ਜ਼ਿਆਦਾ ਹੈਗੀ ਹੈ ਹੁਣ, ਤੇ ਅਸੀਂ ਵੀ ਲੇਟ ਹੋ ਗਏ ਤਿਆਰ ਹੁੰਦੇ, 9, 9:30 ਹੋ ਗਏ ਤੇ ਗਰਮੀ ਬਹੁਤ ਜ਼ਿਆਦਾ ਹੈਗੀ। ਚਲੋ ਗਰਮੀ ਦਾ ਕੋਈ ਚੱਕਰ ਨਹੀਂ, ਬੱਚੇ ਨੂੰ ਔਖਾ ਥੋੜ੍ਹਾ ਜਿਹਾ।
ਗਿਆਨ ਏਕ ਅਕਾਲ ਨਿਰਭਉ ਤਾ ਕੋ ਕਾਜ ਕਾਰਨ ਅਨੁਮਾਨਿਤ। ਨਾਨਕ ਸਰਣ ਏਕ ਸਾਚੇ ਸਾਹਿਬਾ ਕਿਆ ਨਾਹੀ ਘਰ ਹੈ, ਜਿਸ ਦੇਹਿ ਸੋ ਪਾਵੈ, ਸਦਾ ਸਿਫਤ ਸਲਾਹ ਤੇਰੀ, ਨਾਮ ਅਨਹਦ ਸੁਹਾਵੈ।
ਸਾਹਮਣੇ ਆ ਗਿਆ ਭੂਰੀ ਵਾਲਿਆਂ ਦਾ ਨਿਵਾਸ।
ਬਿਲਕੁਲ ਇਹਦੀ ਬੈਕ ਸਾਈਡ ਆ ਸੰਤ ਨਿਵਾਸ, ਬਹੁਤ ਵਧੀਆ ਬਣਿਆ ਹੋਇਆ। ਜੇ ਇੱਥੇ ਨਾ ਰੂਮ ਮਿਲੇ ਤਾਂ ਆਪਾਂ ਉੱਥੇ ਲੈ ਸਕਦੇ ਹਾਂ। ਰਸਤਾ ਭੂਰੇ ਵਾਲਿਆਂ ਦੇ ਯਾਤਰੀ ਨਿਵਾਸ ਤੇ ਸਾਹਮਣੇ ਜਮਾਂ ਕੋਰਨਰ ਤੇ ਹੈ ਇਹ। ਆਹ ਵਾਲੇ ਸਾਹਮਣੇ ਨਿਵਾਸ, ਇੱਥੇ ਆਪਣਾ ਰੂਮ ਸੀਗਾ, ਵਧੀਆ ਰੂਮ ਮਿਲ ਗਿਆ ਆਪਾਂ ਨੂੰ 800 ਰੁਪਏ ਦੇ ਵਿੱਚ, ਸਿੰਗਲ ਬੈੱਡ ਵਾਲਾ। ਚਲੋ ਬਈ, ਤੁਰ ਪਏ ਰਾਹੀ ਵਾਪਸ, 12 ਵਜੇ ਆਊਟ ਰੂਮ ਚੋਂ। ਚੱਲੀਏ ਹੁਣ ਆਪਾਂ ਫਿਰ ਸਾਹਿਬ ਘਰੇ। 12 ਵੱਜ ਗਏ ਪੁੱਤ, ਹੁਣ ਤਾਂ ਆਪਾਂ ਨੂੰ ਰੂਮ ਖਾਲੀ ਕਰਨਾ ਹੀ ਪੈਣਾ। ਅੱਧਾ ਘੰਟਾ ਹੋਰ ਲੱਗ ਜਾਣਾ ਦੋਸਤੋ ਆਪਾਂ ਨੂੰ। ਰਸਤੇ 'ਚ ਬਾਬਾ ਨੌ ਸਿੰਘ ਦੇ ਮੱਥਾ ਟੇਕ ਕੇ ਚੱਲਾਂਗੇ ਅਤੇ ਉੱਥੋਂ ਪਾਣੀ ਵੀ ਖਤਮ ਹੋ ਗਿਆ, ਪਾਣੀ ਭਰ ਲਵਾਂਗੇ ਅਤੇ ਇੱਕ ਬਰਫ਼ ਲੈਣੀ ਹੈਗੀ ਹੈ ਅਤੇ ਫਿਰ ਆਪਾਂ ਚੱਲਾਂਗੇ ਪਿੰਡ ਨੂੰ ਵਾਪਸ। ਚਲੋ ਫਿਰ ਚੱਲਦੇ ਹਾਂ। ਚਲ ਵਿੱਚ ਪਾ ਲਾ ਚੰਗੀ ਤਰ੍ਹਾਂ, ਜੇ ਬਾਅਦ ਚ ਲਾਈ। ਆ ਚੱਕ ਆਪਦਾ, ਆ ਚੱਕ ਗੇਮ ਸਾਹਿਬ, ਆ ਗੇਮ ਵੀ ਚੱਕ, ਗੇਮ ਵੀ ਪਾ ਲਾ ਪੁੱਤ ਵਿੱਚ। ਸਵਾਰੀ ਆਪਦੇ ਸਮਾਨ ਦੀ ਆਪ ਜ਼ਿੰਮੇਵਾਰ ਹੈ, ਆਪਦੀ ਜ਼ਿੰਮੇਵਾਰੀ ਨਾਲ ਸਾਰਾ ਕੁਝ ਪਾਈ ਜਾਂਦਾ ਆਪਦਾ। ਬਾਅਦ ਚ ਲਾਈ ਜਿੱਪ, ਪਹਿਲਾਂ ਉਹ ਵੀ ਰੱਖ ਲਾ ਆਪਦੀ ਗੇਮ ਫੋਨ ਵਿੱਚ ਰੱਖ, ਗੇਮ ਫੋਨ ਵਿੱਚ ਰੱਖ। ਚਲੋ ਹੁਣ ਜਿੱਪ ਬੰਦ ਕਰ ਲਓ। ਸਾਰਾ ਕੁਝ ਟਿਕ ਜੂ, ਪਹਿਲਾਂ ਆਹ ਰੱਖ ਲਾ, ਹੁਣ ਚਾਰਜ ਰੱਖ ਲਾ, ਫਿਰ ਉਹ ਪਾ ਲਈ ਟਰੈਕਟਰ ਵਿੱਚ। ਆਪਾਂ ਕਰਤਾ ਚੈੱਕ ਆਊਟ ਤੇ ਹੁਣ ਕਰਤੀ ਗੱਡੀ ਸਟਾਰਟ। ਤੇ ਗੱਡੀ ਸੀ ਗਰਮ ਥੋੜ੍ਹੀ ਜਿਹੀ, ਹੁਣ ਠੰਡੀ ਹੋਈ ਹੈ। 5-7 ਮਿੰਟ ਤਾਂ ਕਰਨੀ ਪਊਗੀ ਸਟਾਰਟ ਆਪਾਂ ਨੂੰ, ਕਿਉਂਕਿ ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈਗੀ ਹੈ। ਅੱਜ ਤਾਂ ਉਹਨਾਂ ਹੀ ਟੈਂਪਰੇਚਰ ਫੇਰ ਹੋ ਗਿਆ, 42-43 ਹੋਊ ਹੁਣ ਮੈਨੂੰ ਲੱਗਦਾ। ਇੱਕ ਤੁਹਾਨੂੰ ਪਤਾ ਏਸੀਆਂ ਦਾ ਸੇਕ ਬਹੁਤ ਹੈ। ਤੇ ਹੁਣ ਆਪਾਂ ਚੱਲਾਂਗੇ ਵਾਪਸ। ਬਸ ਹੁਣ ਆਪਾਂ ਰਸਤੇ ਦੇ ਵਿੱਚ ਚੱਬੇ ਬਾਬਾ ਨੌ ਸਿੰਘ ਜੀ ਦੀ ਹਾਜ਼ਰੀ ਲਾਵਾਂਗੇ, 10 ਮਿੰਟ ਚਾਹ ਪਾਣੀ ਪੀ ਲਵਾਂਗੇ, ਫਿਰ ਚੱਲਦੇ ਹਾਂ ਪਿੰਡ ਨੂੰ ਵਾਪਸ। ਸਾਹਿਬ ਵਰਗਿਆਂ ਨੂੰ ਮੈਂ ਕਿਹਾ ਇੱਥੇ ਹੀ ਬੈਠੋ ਤੁਸੀਂ ਦਫ਼ਤਰ 'ਚ 5-7 ਮਿੰਟ। ਉੱਥੇ ਆਂਟੀ ਸੀਗੇ ਇੱਕ, ਮੈਂ ਉਹਨਾਂ ਕੋਲ ਬਿਠਾਇਆ ਆ। ਮੈਂ ਕਿਹਾ ਉਦੋਂ ਨੂੰ ਗੱਡੀ ਠੰਡੀ ਹੋ ਜੂਗੀ ਤੇ ਫਿਰ ਮੈਂ ਕਿਹਾ ਤੁਸੀਂ ਆ ਜਿਓ। ਬਹੁਤ ਵਧੀਆ ਰਿਹਾ ਦਰਸ਼ਨ ਕਰਕੇ, ਸਫ਼ਰ ਸੋਹਣਾ ਰਿਹਾ, ਪਰ ਥੋੜ੍ਹਾ ਜਿਹਾ ਬੱਚੇ ਕਰਕੇ ਨਾ ਦੋਸਤੋ ਤਕਲੀਫ ਆਉਂਦੀ ਹੈਗੀ।
ਵੀ ਇੱਕ ਤਾਂ ਜ਼ਿਆਦਾ ਇਕੱਠ ਹੁੰਦਾ ਜਿੱਥੇ ਗਰਮੀ ਹੈ, ਫਿਰ ਇਹ ਰੁਕਦਾ ਨਹੀਂ ਗਾ ਛੇਤੀ, ਥੋੜ੍ਹਾ ਟਾਈਮ ਰੁਕਣਾ ਪੈਂਦਾ। ਇੱਕ ਫਿਰ ਸਾਡੇ ਹਰਿਮੰਦਰ ਸਾਹਿਬ ਵੀ ਅਸੀਂ ਜਾਣਾ ਸੀ, ਉਹ ਵੀ ਦਰਸ਼ਨ ਦੀਦਾਰੇ ਰਹਿ ਗਏ। ਚਲੋ ਫਿਰ ਮੀਂਹ ਮੂੰਹ ਪੈ ਗਿਆ ਤਾਂ ਫਿਰ ਦਰਸ਼ਨ ਕਰਕੇ ਜਾਵਾਂਗੇ। ਤੇ ਹੁਣ ਆਪਾਂ ਚੱਲਦੇ ਹਾਂ ਵਾਪਸ। ਇਹ ਨਹੀਂ ਜਾਂਦਾ ਯਾਰ। ਲਓ ਵੀ ਦੋਸਤੋ, ਆਪਾਂ ਆ ਗਏ ਸੀਗੇ ਘਰ ਤੇ ਆਪਾਂ ਪਹੁੰਚ ਗਏ ਸੀਗੇ 3 ਕੁ ਵਜੇ। ਬੜੇ ਆਰਾਮ ਜਿਹੇ ਨਾਲ ਆਏ ਹਾਂ ਆਪਾਂ, ਬਸ 70-80 ਦੀ ਸਪੀਡ ਤੇ। ਤੇ ਰਸਤੇ ਦੇ ਵਿੱਚ ਰੁਕੇ ਸੀ 5 ਕੁ ਮਿੰਟ ਅਸੀਂ, ਠੰਡਾ ਠੁੰਡਾ ਪੀਣ ਲੱਗ ਗਏ ਸੀਗੇ ਤੇ ਦਰਸ਼ਨ ਕਰਕੇ ਠੀਕ ਠਾਕ ਘਰ ਪਹੁੰਚ ਗਏ ਆਪਾਂ। ਉਹ ਨਾ ਮੈਂ ਅੱਜ ਆਪਣਾ ਸੁਬਾਹ ਦਾ ਦੁੱਧ ਨਹੀਂ ਫੜ ਕੇ ਲਿਆਂਦਾ ਸੀ ਤੇ ਸਾਹਿਬ ਕਹਿੰਦਾ ਮੈਂ ਨਾਲ ਜਾਣਾ, ਤੇ ਇਹ ਵੀ ਮੁਰਝਾਇਆ ਜਿਹਾ ਪਿਆ ਅੱਜ ਤਾਂ ਵਿਚਾਰਾ, ਅਜੇ ਨਹਾਉਣਾ ਧੋਣਾ। ਮੈਂ ਕਿਹਾ ਚੱਲ ਆਪਾਂ ਦੁੱਧ ਪਹਿਲਾਂ ਲੈ ਆਈਏ। ਤੇ ਠੀਕ ਹੈ ਦੋਸਤੋ, ਅੱਜ ਦਾ ਵਲੌਗ ਕਿੱਦਾਂ ਦਾ ਲੱਗਿਆ ਪਲੀਜ਼ ਲਾਈਕ ਕਮੈਂਟ ਸ਼ੇਅਰ ਜ਼ਰੂਰ ਕਰਿਓ। ਤੁਹਾਡਾ ਬਹੁਤ ਬਹੁਤ ਧੰਨਵਾਦ।